ਮੈਂ ਕਿਹਾ ਸੁਣਦੀ ਐ, ਇੱਧਰ ਆ ਇੱਕ ਮਿੰਟ, ਉਹ ਜਲਦੀ ਆ, ਆਉਂਦੀ ਨਹੀਂ।
ਹਾਂਜੀ, ਹੁਣ ਕੀ? ਥੋੜੀ ਦੇਰ ਪਹਿਲਾਂ ਤਾਂ ਸਰ ਘਟਾ ਕੇ ਹਟੇ ਹੋ।
ਉਹ ਸਿਰ ਪੀੜ ਦੀ ਨਹੀਂ ਗੱਲ ਕਰਦਾ ਪਿਆ ਮੈਂ, ਆਹ ਦੇਖ, ਆਹ ਦੇਖ, ਆਹ ਦੇਖ, ਇੰਨੀ ਧੂੜ ਮਿੱਟੀ, ਇੰਨਾ ਖਲਾਰਾ ਪਿਆ ਘਰ ਦੇ ਵਿੱਚ, ਸਫਾਈ ਕਿਹਨੇ ਕਰਨੀ ਹੈ?
ਮੈਨੂੰ ਜੋ ਕਹਿ ਰਹੇ ਹੋ, ਤੁਸੀਂ ਆਪ ਕਰ ਦੋ।
ਓਹੋ, ਤੈਨੂੰ ਪਤਾ ਵੀ ਹੈ ਮੈਂ Karwa chauth ਦਾ ਵਰਤ ਰੱਖਿਆ, ਤੇ Karwa chauth ਦਾ ਵਰਤ ਰੱਖਿਆ ਹੋਇਆ ਨਾ ਜਿਹਨੇ, ਉਹ ਕੰਮ ਨੂੰ ਹੱਥ ਨਹੀਂ ਲਾਉਂਦਾ ਜਿੰਨਾ ਚਿਰ ਵਰਤ ਪੂਰਾ ਨਾ ਹੋਵੇ। ਤੈਨੂੰ ਪਤਾ ਨਹੀਂ ਆ, ਉਹੀ ਗੱਲਾਂ ਭੋਲੀਆਂ। ਤੈਨੂੰ ਪਤਾ ਵੀ ਆ ਮੈਂ ਸਵੇਰ ਦਾ ਪਾਣੀ ਵੀ ਨਹੀਂ ਪੀਤਾ, ਸਿਰਫ ਤੇਰੀ ਲੰਬੀ ਉਮਰ ਕਰਕੇ।
ਤੁਸੀਂ ਸਵੇਰੇ ਸਰਗੀ ਤੇ ਖਾਧੀ ਐ, ਮੈਂ ਤਾਂ ਉਹ ਵੀ ਨਹੀਂ ਖਾਧੀ। ਮੈਗੀ ਖਾ ਕੇ ਪਾਣੀ ਪੀ ਕੇ ਸਾਰੇ ਦਿਨ ਦਾ ਗੁਜ਼ਾਰਾ ਕਰੀ ਜਾਂਦੀ ਹਾਂ। ਤੁਹਾਡੇ ਤੋਂ ਜ਼ਿਆਦਾ ਤਾਂ ਮੇਰਾ ਵਰਤ ਹੋ ਗਿਆ ਏ।
ਤੇ ਫਿਰ ਮੈਂ ਤੋੜ ਦੇਵਾਂ ਵਰਤ? ਤੋੜ ਦੇਵਾਂ ਵਰਤ? ਤੈਨੂੰ ਤਾਂ ਪਤਾ ਹੀ ਆ ਵਰਤ ਮੈਂ ਤੋੜਨਾ, ਅਸਰ ਤੇਰੇ ਤੇ ਹੋਣਾ, ਤੇਰੇ ਸਾਹ ਰੁਕ ਜਾਣੇ। ਤੋੜ ਦੇਵਾਂ ਵਰਤ ਫਿਰ?
ਨਹੀਂ, ਵਰਤ ਨਾ ਤੋੜਿਓ, ਮੈਂ ਕਰ ਦਿੰਨੀ ਆ।
ਹਾਂ, ਸਫਾਈ ਕਰ ਸਾਰੀ। ਹਾਂ, ਉਹ ਝਾੜੂ ਲੈ, ਉਹ ਚੰਗੀ ਤਰ੍ਹਾਂ ਮਾਰ, ਉੱਧਰ ਵੀ ਮਾਰ ਥੱਲੇ, ਚੰਗੀ ਤਰ੍ਹਾਂ ਚੰਗੀ ਤਰ੍ਹਾਂ ਕਰ ਸਫਾਈ, ਥੱਲੇ ਪਾਸੇ ਵੀ ਮਾਰ, ਉਹ ਰਸੋਈ 'ਚ ਵੀ ਮਾਰ ਮਾੜਾ ਜਿਹਾ, ਇੱਧਰ ਵੀ ਮਾਰ, ਆ ਕੁਰਸੀ ਲੱਗੇ, ਉਹ ਚੇਅਰ ਲੱਗੇ। ਚੱਲ ਹੁਣ ਕੱਪੜਾ ਫੜ ਕੇ ਝਾੜ ਫੜ ਕਰ, ਆ ਟੇਬਲ ਤੇ ਮਾਰ, ਟੇਬਲ ਤੇ, ਆਹ ਆਹ ਟੇਬਲ ਤੇ, ਟੇਬਲ ਤੇ ਵੇ ਧੂੜ ਕਿੰਨੀ ਪਈ। ਹਾਂ ਹਾਂ, ਚੰਗੀ ਤਰ੍ਹਾਂ ਕਰਨਾ। ਤੋੜਾ ਤੋੜਾ ਵਰਤ ਮੈਂ?
ਕਰਦੀ ਪਈ ਆ। ਵਰਤ ਕਿਹੜੀ ਗੱਲੋਂ ਤੋੜਨਾ ਹੈ? ਕਰ ਰਹੀ ਆ ਨਾ।
ਕਰ ਫਿਰ। ਇੱਧਰ ਇੱਧਰ ਵੀ ਫੰਡ ਚੰਗੀ ਤਰ੍ਹਾਂ ਕਰ, ਕਰ ਚੰਗੀ ਤਰ੍ਹਾਂ। ਹਾਂ, ਫੰਡ ਫੰਡ, ਸ਼ਾਬਾਸ਼ ਸ਼ਾਬਾਸ਼, ਚੰਗੀ ਤਰ੍ਹਾਂ ਥੱਲੇ ਕਰ।
ਹੁਣ ਰਹਿ ਗਿਆ ਕੁਛ ਕਿ ਬਸ?
ਹਾਂ ਹਾਂ, ਠੀਕ ਹੈ, ਜਾ ਹੁਣ।
ਉਹ ਹੈਲੋ, ਤੂੰ ਫੇਰ ਕੱਲੀ ਤੁਰੀ ਫਿਰਦੀ ਐ, ਨਾਲ ਦਾ ਕਿੱਥੇ ਐ?
ਉਹ ਰੈਸਟ ਕਰ ਰਹੇ ਆ।
ਕਮਾਲ ਹੈ, Karwa chauth ਦਾ ਵਰਤ ਤੂੰ ਰੱਖਿਆ ਹੈ ਤੇ ਰੈਸਟ ਉਹ ਕਰ ਰਿਹਾ ਹੈ। ਸ਼ਰਮ ਨਹੀਂ ਆਉਂਦੀ ਉਸਨੂੰ?
ਉਹ ਮਾਲਕੋ, ਸ਼ਰਮ ਤਾਂ ਤੁਹਾਨੂੰ ਆਣੀ ਚਾਹੀਦੀ ਏ। ਬੰਦੇ ਨੇ ਥੋੜੀ ਦੇਰ ਰੈਸਟ ਕੀ ਕਰ ਲਿਆ, ਤੁਹਾਡੇ ਤੋਂ ਜਨਾਨੀਆਂ ਤੋਂ ਜਰਿਆ ਨਹੀਂ ਜਾਂਦਾ।
ਭਾਜੀ, ਇੱਕ ਗੱਲ ਪੁੱਛਾਂ? ਤੁਸੀਂ ਦੋਵੇਂ ਆਪਸ 'ਚ ਇੰਨੇ ਖੁਸ਼ ਕਿਵੇਂ ਰਹਿੰਦੇ ਹੋ?
ਓਹੋ, ਖੁਸ਼ ਤਾਂ ਐ ਰਹਿੰਦੀ ਐ, ਵਿਆਹ ਕਰਾ ਕੇ ਮੈਂ ਤਾਂ ਦੁਖੀ ਆ।
ਠੀਕ ਹੈ ਫਿਰ, ਮੈਂ ਇੱਥੋਂ ਹੀ ਪੈਕੇ ਚਲੀ ਜਾਨੀ ਆ, ਤੁਸੀਂ ਰਹੋ ਇਕੱਲੇ।
ਓਹੋ, ਮੈਂ ਤਾਂ ਮਜ਼ਾਕ ਕਰ ਰਿਹਾ ਸੀ। ਮੈਂ ਰੋਟੀ ਤੋਂ ਬਿਨਾਂ ਰਹਿ ਸਕਦਾ ਪਰ ਵਹੁਟੀ ਤੋਂ ਬਿਨਾਂ ਨਹੀਂ ਰਹਿ ਸਕਦਾ।
ਬਸ ਇਸੇ ਕਰਕੇ ਤੁਹਾਡੇ ਨਾਲ ਟਿਕੀ ਹੋਈ ਹਾਂ ਮੈਂ।
ਚਲ ਠੀਕ ਹੈ ਭਾਜੀ, ਮੈਂ ਚਲਦੀ ਹਾਂ ਘਰੇ।